ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤਹਿਸੀਲ ਆ ਗਈ ਪੱਟੀ। ਤੇ ਹੈਪੀ ਬੁਰਜ ਨੱਥੋਕੇ ਵਾਲੇ ਭਰਾ ਨੂੰ ਤੁਹਾਨੂੰ ਮਿਲਾਉਣ ਲੱਗੇ ਆ। ਦੋ ਜਾਨਵਰ ਆਏ ਵੀਰ ਕੋਲੇ, ਇੱਕ ਸੱਜਣੋ ਹੈਗਾ ਵਹਿੜ ਤੇ ਇੱਕ ਇਹ ਬਿਲਕੁਲ ਤਾਜ਼ੀ ਸੂਈ ਮੈਂਹ ਆ। ਜੇਰ ਜੂਰ ਪੈ ਗਈ ਆ, ਓਕੇ ਆ। ਵੀਰ ਦੇ ਕੋਲੇ ਵੀਡੀਓ ਪਈ ਆ।
ਜੇਰ ਹੀ ਮੌਕੇ ਤੇ ਪਈ ਆ।
ਹਾਂ, ਮੌਕੇ ਤੇ ਪਈ, ਤੁਹਾਨੂੰ ਵਿਖਾ ਨਹੀਂ ਸਕਦੇ। ਬਾਕੀ ਜਿਹੜਾ ਭੈਣ ਭਰਾ ਖਰੀਦੂਗਾ ਉਹ ਆਪਦੀ ਜੇਰ ਦੀ ਤਸੱਲੀ ਕਰ ਸਕਦਾ। ਆਜੋ ਡਿਟੇਲ ਲੈਨੇ ਆ, ਜੁੜਿਓ ਐਂਡ ਤੱਕ। ਜਿਹੜੇ ਭਰਾ ਦੇ ਪਸੰਦ ਆ ਗਈ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਧੰਨਵਾਦ ਹੋਊਗਾ। ਹੈਪੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਕਿਰਪਾ ਸਤਿਗੁਰ ਦੀ, ਮਿਹਰ ਮਾਲਕ ਦੀ।
ਚੜ੍ਹਦੀ ਕਲਾ ਨਾ?
ਮਿਹਰ ਮਿਹਰ ਦਾਤੇ ਦੀ।
ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਬੁਰਜ ਨੱਥੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਆ। ਫੋਨ ਨੰਬਰ 8146373572, 8146373572।
ਇਹ ਤੇ ਸੰਪਰਕ ਕਰ।
ਹਾਂਜੀ, ਇਸੇ ਨੰਬਰ ਤੇ WhatsApp ਵੀ ਚੱਲਦਾ ਤੇ ਫੋਨ ਵੀ ਇਸੇ ਨੰਬਰ ਤੇ।
ਆ ਜਿਹਨੇ ਤਸੱਲੀ ਕਰਨੀ WhatsApp ਤੇ ਵੀਡੀਓ ਮੰਗਾ ਲੇ।
ਬਸ ਜੀ।
ਹਨਾ?
ਹਾਂਜੀ।
ਤੇ ਇਹ ਮੱਝ ਸੂਆ ਕਿਹੜਾ?
ਇਹ ਤੀਜਾ ਸੂਆ ਸੰਧੂ ਸਾਹਿਬ ਸੂਈ ਆ।
ਠੀਕ ਆ।
ਤੇ ਤੜਕੇ ਸੂਈ ਮੈਂਹ 4 ਵਜੇ।
ਓਕੇ।
ਤੇ ਮੈਂਹ ਨੇ ਘੰਟਾ ਅੱਧਾ ਘੰਟਾ ਹੋ ਗਿਆ ਮੈਂਹ ਨੇ ਜੇਰ ਜੂਰ ਪਾ।
ਜੇਰ ਜੂਰ ਪਾ ਕੇ ਫ੍ਰੀ ਹੋ ਗਈ, ਪੱਠੇ ਚੱਕੀ ਆਉਂਦੀ ਆ।
ਪੂਰੇ ਪੂਰੇ ਚਾਰੂ ਦੇ ਇੰਨੀ ਜੋ ਮਰਜ਼ੀ ਪਾਈ ਚਲੋ।
ਠੀਕ ਆ।
ਕੋਈ ਗੱਲ ਪਤਾ ਨਹੀਂ ਸਾਹਮਣੇ ਉਹਨੇ ਪੱਠੇ ਤੂੜੀ ਖਾਣ ਦੀ, ਪੱਠੇ ਲੈਣੀ, ਤੂੜੀ ਪਾਈ, ਵੰਡ ਪਾਇਆ ਉੱਤੇ।
ਬੱਚਾ ਕੱਟਾ ਦੇ।
ਬੱਚਾ ਕੱਟਾ ਦੇਤਾ।
ਚੋਣ ਚਾਣ ਚੰਗਾ ਨਿਕਲਿਆ?
ਬਹੁਤ ਜ਼ਿਆਦੀ ਚੋਣ, 2 ਕਿਲੋ ਚੋਇਆ, ਬੱਚੇ ਬੁੱਚੇ ਨੂੰ ਪਿਆ ਕੇ ਇਹਨੂੰ ਪਿਆ, ਜੇਰ ਜੂਰ ਸੁੱਟਤੀ ਆ। ਬਾਕੀ ਮੈਂਹ ਕੋਈ ਭਲ ਛਲ ਚ ਨਹੀਂ ਆਇਆ, ਸਾਫ ਜੋ।
ਠੀਕ ਹੈ। ਹਾਂ, ਨਹੀਂ ਸਾਫ।
ਤਾਜੀ ਸੂਈ ਨੂੰ ਗਿੱਲੀ ਨੂੰ ਭਾਲੀ ਗੋਲੇ ਗੋਲੇ ਪਈ ਹੁੰਦੀ, ਕੋਈ ਭਲ ਨਹੀਂ, ਕੋਈ ਛਲ ਨਹੀਂ ਗੀ।
ਸਾਫ ਸੁਥਰੀ।
ਹਾਂਜੀ।
ਲੈ ਕੱਢ ਹਾਂ, ਨਹੀਂ ਨਹੀਂ, ਉਹ ਤਾਂ ਜੇਰ ਹੀ ਕੋਲੇ ਪਈ ਆ।
ਗਿੱਲਾ ਨਾੜੂ ਵੇਖ ਲਓ ਜੀ। ਬਸ ਜੀ। ਮੈਨੂੰ ਚਾਰੂ ਵਿਖਾ ਦਿਓ ਪਹਿਲੀ ਗੱਲ।
ਹਾਂ।
ਡਾਈ ਠੋਕੀਆਂ ਉਹਦੀ ਪੱਠਿਆਂ ਦੀ।
ਨਾਲੇ ਤੂੜੀ ਆ ਹੁਣ, ਹਰਾ ਤਾਂ ਹੈ ਹੀ ਨਹੀਂ।
ਦੁੱਧ ਮੈਂਹ ਜ਼ਿਆਦਾ ਨਹੀਂ, 12 ਕਿਲੋ ਖੁੱਲ੍ਹਾ ਡੁੱਲ੍ਹਾ ਦੇਈ ਜਾਊਗੀ।
ਠੀਕ ਆ। ਕਰ ਲਓ ਚੈੱਕ ਸੱਜਣੋ, ਦੇਖੋ ਇਹ ਹੈਪੀ ਕੋਲੇ ਬੁਰਜ ਨੱਥੋ।
ਵੇਖ ਲਓ ਭਾਜੀ, ਅੱਜ ਮੈਂਹ ਸੂਈ ਆ, ਪੱਠਾ ਪੁੱਠਾ ਪੂਰਾ ਚੁੱਕਦੀ, ਕੋਈ ਗੱਲਬਾਤ ਨਹੀਂ।
ਹਾਂ, ਨਹੀਂ ਨਹੀਂ, ਚੰਗੀ
ਰਿਸਕ ਕਰਨ ਨੂੰ ਕੋਈ ਮੈਂ ਲੱਪਾ ਲੁੱਪਾ ਚਲੋ ਮਾੜਾ ਚੰਗਾ ਲਾਇਆ, ਪਾਣੀ ਪੂਣੀ ਪੀਤਾ ਮੈਂਹ ਨੇ।
ਨੱਪੀ ਆਉਂਦੀ ਧਰ ਕੇ।
ਬਸ ਬਸ ਬਸ, ਚਾਰੂ ਹੋ ਜੀ ਮੈਂਹ।
ਵਾਕਈ। ਵੇਖੋ ਸੱਜਣੋ, ਕੱਟੇ ਨੂੰ ਜਨਮ ਦਿੱਤਾ ਇਹਨੇ ਕਰਮ।
ਪੂਰਾ ਕਾਲਾ ਸ਼ਾਹ ਦੇ ਕੱਟੀ ਦੀ ਬਹੁਤੀ ਗੱਲ, ਕੱਟੇ ਹੀ ਦੇਈ ਜਾਂਦੀਆਂ। ਉਹ ਵੀ ਮੇਰੀ ਮੈਂਹ ਰਾਤ ਦੀ ਘਰ ਦੀ ਸੀ, ਉਹ ਵੀ ਕੱਟੇ ਹੀ ਦੇਈ ਜਾਂਦੀ।
ਇਹ ਸੀਜ਼ਨ ਹੀ ਕੱਟਿਆਂ ਦਾ, ਕਰੀਏ ਕੀ, ਕਰਮਾਂ ਵਾਲੀ ਕੋਈ ਕੱਟੀ ਦਿੰਦੀ ਆ।
ਕੋਈ ਕਿਤੇ ਭੁੱਲ ਭੁਲੇਖੇ ਆ ਜੇ ਨਹੀਂ ਤੇ ਦੱਸ।
ਵਾਕਿਆ ਤੇ ਹੈਪੀ, ਕੀ ਰੇਟ ਰੱਖੇਗਾ ਵੀਰੇ ਇਹਦਾ?
ਰੇਟ ਤੇ ਭਾਜੀ ਮੁੱਲ ਕਰਨ ਨੂੰ ਹੁਣ ਤੇ ਮੈਂ ਸੂਈ ਸਹੀ ਭਾਵੇਂ 90 ਦੀ ਵੇਚ ਦਈਏ।
ਠੀਕ ਆ।
ਤੇ 85,000 ਦੀ ਮੈਂ ਦੇ ਦਾਂਗੇ, 1000 ਛੋਟ ਕਰ ਦਾਂਗੇ।
85,000 ਦੀ।
ਹਾਂ ਨਾ ਸਮਝਾ 83,000 ਰੁਪਇਆ ਆਪਾਂ ਲੈਣਾ ਵਾ। ਜਿਹੜਾ ਜੈਸੋ ਤੇ ਨੌ ਹੀ ਉਹ ਮੌਕੇ ਦਾ 200 ਰੁਪਇਆ ਛੋਟ ਹੀ ਕਰ ਲੈਣੀ ਆ।
ਠੀਕ ਆ। 83,000 ਦੀ।
83,000 ਦੀ ਮੈਂ ਜਾਇਜ਼ ਆ ਨਾ ਬਿਲਕੁਲ।
ਓਕੇ Okay okay okay.
ਸੂਈ ਸਵਾਈ ਜੇਰ ਪਾਤੇ ਆ, ਧਾਰਾਂ ਮਾਰੇ ਵਾਲਾ ਤਸੱਲੀ ਕਰਕੇ ਖੜੇ ਜੀ।
ਹਾਂ, ਧੰਨਵਾਦ।
ਆਪਾਂ ਨੂੰ ਚੜਿਆ ਤੇ
ਤੇ ਹੈਪੀ, ਇਹਦਾ ਕੀ ਲੇਖਾ ਜੋਖਾ?
ਇਹ ਭਾਜੀ ਪਹਿਲਾ ਸੂਆ ਜੋ, ਸੂਈ ਨੂੰ ਕੋਈ 2 ਲਾ ਲੇ, 4 ਲਾ ਲੇ, 6 ਲਾ ਲੇ, ਸਾਲ ਲਾ ਲੇ, ਡੇਢ ਲਾ ਲੇ, ਸਾਹਮਣੇ ਆ।
ਠੀਕ ਆ। ਬੱਚਾ ਕੋਲੇ ਆ। ਠੀਕ ਆ।
ਹਾਂਜੀ ਹਾਂਜੀ, ਤੜਕੇ ਚੋਈ ਆ ਜੀ, ਚੋ ਕੇ ਲਿਆਂਦੀ ਅੱਜ ਹੀ ਆਪਣੇ ਤੋਂ ਆਈ ਆ।
ਤੜਕੇ ਚੋਈ ਆ ਦੋ। ਠੀਕ ਆ।
ਤੇ ਟਾਈਮ ਕੋਈ ਹੋ ਗਿਆ ਹੋਣਾ ਵਾ।
11 ਵੱਜ ਗਏ।
ਹਾਂਜੀ, 11:30 ਆ ਵੇਖ ਲਓ, 11:30 ਦਾ ਟਾਈਮ ਆ।
ਠੀਕ ਆ। 11:30 ਦਾ ਸਮਾਂ ਹੋ ਗਿਆ ਸੱਜਣੋ, 11:33 ਦਾ ਸਮਾਂ ਵਾ।
ਹਾਂਜੀ, ਤੇ ਚੋਈ ਆ ਹੁੰਦਾ 5 ਕਿਲੋ ਮੇਰੇ ਘਰੇ ਵੀਰ ਮੇਰਾ ਜਿਹੜਾ ਮਰਜ਼ੀ ਮਿਣ ਕੇ ਖੜੇ, ਤੇ 4 ਦੀ ਗਰੰਟੀ ਦੇ ਦਾਂਗੇ।
ਤੇ ਦੁੱਧ ਇਹਦੇ ਕੋਲੇ? ਠੀਕ ਆ। ਓਕੇ, 4 ਕਿਲੋ ਦੁੱਧ ਦੀ ਗਾਰੰਟੀ ਦੇ ਦਾਂ।
ਹਾਂਜੀ, ਗਰੰਟੀ ਦੇ ਦਾਂਗੇ। ਚਾਰੂ ਇਹ ਵੀ ਵੇਖ ਲਓ ਕਿੱਡੀ ਜੋ ਅੱਜ ਹੀ ਆਈ ਆ, ਡਾਈ ਫੱਕੀਆਂ ਉਹਦੀ ਤੂੜੀ।
ਇਹਦਾ ਮੂੰਹ ਨਹੀਂ ਪੱਟਦੀ ਵਿਚਾਰੀ। ਓਕੇ, ਇਹ ਦੇ ਕਿੰਨੇ ਦੀ ਦੇਣੀ ਆ?
ਇਹਦਾ ਮੁੱਲ ਕਰਦੇ 10,000 ਰੁਪਈਆ, ਤੇ 1000 ਵਿੱਚੋਂ ਛੋੜ ਕਰਦਾ 9000 ਰੁਪਈਆ ਲੈਣਾ।
ਠੀਕ ਆ।
ਲੈ ਪੰਦਰ ਵੱਛੀ ਨੀ ਕੋਈ ਦਿੰਦਾ, ਆਪਾਂ 5 ਕਿਲੋ ਦੀ ਗਾਂ 9 ਦੀ ਦੇ ਦੇਣੀ।
ਠੀਕ ਹੈ, ਠੀਕ।
ਹਾਂਜੀ,
ਲੈ ਸੱਜਣੋ, ਮੁੱਲ 10,000।
ਠੀਕ ਆ ਨਾ, ਭਰਾਇਆ ਵਾ ਕਿ ਦੀ ਕਿਸਮਤ ਨਿਕਲ ਆਵੇ।
ਨਿਕਲ ਹੀ ਆਉਣੀ, ਕਿਤੇ ਨਹੀਂ ਜਾਂਦੀ ਇਹ, ਕਿੱਧਰ ਜਾਊਗੀ।
ਹਾਂਜੀ, ਠੀਕ ਆ ਨਾ, ਭਰਾਇਆ ਵਾ, ਸੂਈ ਨੂੰ ਉਹਦੇ 4-5 ਮਹੀਨੇ ਹੋ ਗਏ ਆ। ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਤੂੜੀ ਤਾੜੀ ਚਾਲੇ ਚੂਲੇ ਚੱਲ ਪਏ, 5-6 ਕਿਲੋ ਥੋੜੀ ਮਰਜ਼ੀ ਹੈ ਕਰਮਾਂ ਵਾਲੀ, ਇਹਨਾਂ ਦੁੱਧ ਨੇ ਖੁਆਸ ਕੇ ਦੇਈ ਜਾਣਾ ਵਾ।
ਓਕੇ ਓਕੇ, ਠੀਕ ਆ। ਮਗਰ ਬੱਚਾ।
ਹਾਂਜੀ ਹਾਂਜੀ, ਕੋਈ ਵੀ ਭੂਰ ਛਿੱਟਾ ਥਣ ਵਾਧ ਘਾਟ ਹੋਵੇ ਆਪਾਂ ਜ਼ਿੰਮੇਵਾਰ ਆ। ਅਗਲਾ ਵੀਡੀਓ ਕਾਲ ਤੇ ਚਵਾਲੇ ਐ ਪੂਰੀ ਸ਼ਾਮਾਂ ਨੂੰ ਬੰਦ ਆ ਜਾਂਦੀ, ਸਮਾਪ ਸਮੂਹ ਓਕੇ ਆ।
9 ਕਿਲੋ, ਉਹ ਸੌਰੀ, 9000 ਦੀ ਤੇ 5 ਕਿਲੋ।
ਨਾ ਨਾ, 9000 ਤੇ ਦੁੱਧ 5 ਕਿਲੋ ਇੱਥੇ ਆ ਕੇ ਕੋਈ ਚੋਲੂਗਾ 2.5-2.5 ਕਿਲੋ ਪਾ ਵੀਡੀਓ ਕਾਲ ਤੇ ਚਵਾਲੇ, ਆਨਲਾਈਨ ਖੜੂਗਾ ਤੇ 4 ਦੀ ਗਰੰਟੀ ਦੇਵਾਂਗੇ।
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ।
ਇਹ ਆ ਸੱਜਣੋ ਜਾਨਵਰ ਵਿਕਰੀ ਵਾਲੇ ਹੈਪੀ ਬੁਰਜ ਨੱਥੋਕੇ ਵਾਲੇ ਭਰਾ ਕੋਲੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।